ਕਿਸਾਨੀ ਇਸ ਵੇਲੇ ਦਾ ਸਭ ਤੋਂ ਵੱਡਾ ਮੁੱਦਾ ਸੀ, ਉਹਨੂੰ ਓਵਰਸ਼ੈਡੋ ਕਰ ਗਈ ਸੁੱਖ ਵਿਲਾਸ ਵਾਲੀ ਖਬਰ। ਅਕਾਲੀ ਦਲ ਦਾ ਇਹ ਦੋਸ਼ ਹੈ ਕਿ ਦਰਅਸਲ ਇਹਨਾਂ ਨੇ ਉਹ ਜ਼ੀਰੋ ਜਿਹੜੀ FIR ਕੀਤੀ ਆ ਜਾਂ ਕੱਲ੍ਹ ਦੇ ਰੌਲੇ ਆ, ਉਹਦੇ ਤੋਂ ਬਚਣ ਲਈ ਇਹਨੂੰ ਲਿਆਂਦਾ। ਗੱਲ ਤਾਂ ਇਹੀ ਹੈ ਕਿ ਦੂਜੇ ਨੰਬਰ ਤੇ ਕਿਸਾਨੀ ਵਾਲੀ ਚਲੇਗੀ। ਹਾਲਾਂਕਿ ਕਿਸਾਨੀ ਵਾਲੀ ਖਬਰ ਵੱਡੀ ਗੱਲ ਹੋ ਗਈ ਜਦੋਂ ਹਾਈ ਕੋਰਟ 'ਚ ਇਹਨੂੰ ਐਡਰੈਸ ਕੀਤਾ ਗਿਆ। ਹਾਈ ਕੋਰਟ ਦੇ ਵਿੱਚ ਕਿਵੇਂ ਐਡਰੈਸ ਹੋਈ, ਤੇ ਉਸ ਤੋਂ ਬਾਅਦ ਆਪਾਂ ਭਾਸਕਰ ਸਾਹਿਬ ਤੋਂ ਪੁੱਛ ਲੈਂਦੇ ਆ ਕਿ ਹਰਿਆਣੇ ਪੁਲਿਸ ਨੇ ਫਿਰ ਮੁਕਾਬਲਤਨ ਕੀ ਕਰ ਦਿੱਤਾ, ਉਹ ਵੀ ਬੜਾ ਅਹਿਮ ਆ।
ਰੰਧਾਵਾ ਸਾਹਿਬ, ਮੈਂ ਦੋ ਗੱਲਾਂ ਮਤਲਬ ਡਿਸਕਸ ਕਰਨੀਆਂ ਇਹਦੇ ਵਿੱਚ। ਇੱਕ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿਸਾਨੀ ਦੇ, ਕਿਉਂਕਿ ਕੱਲ 29 ਸੀ, 29 ਤਰੀਕ ਤੱਕ ਅੰਦੋਲਨ ਨੂੰ ਰੋਕਿਆ ਹੋਇਆ ਸੀਗਾ ਕਿ ਅੱਗੇ ਦਿੱਲੀ ਕੂਚ ਵੱਲ ਅਸੀਂ ਨਹੀਂ ਵਧਣਾ ਤੇ 29 ਤਰੀਕ ਨੂੰ ਫੈਸਲਾ ਕਰਾਂਗੇ। ਪਰ ਕਿਉਂਕਿ ਕੱਲ ਫਿਰ ਸੰਸਕਾਰ ਸੀਗਾ, ਇਸ ਕਰਕੇ ਸਾਰੇ ਲੀਡਰ ਜਿਹੜੇ ਹੈਗੇ ਆ ਉਧਰ ਚਲੇ ਗਏ ਬੱਲੋ ਪਿੰਡ, ਇਸ ਕਰਕੇ ਮਤਲਬ ਉਹ ਮੀਟਿੰਗਸ ਨਹੀਂ ਹੋਈਆਂ। ਹਾਲਾਂਕਿ ਉੱਥੇ ਡੱਲੇਵਾਲ ਸਾਹਿਬ ਨੇ ਜ਼ਰੂਰ ਪੱਤਰਕਾਰਾਂ ਨੂੰ ਕਿਹਾ ਕਿ ਹਜੇ ਇਸ ਤੇ ਅਸੀਂ ਜਲਦੀ ਫੈਸਲਾ ਲਵਾਂਗੇ। ਸ਼ਾਇਦ ਮੇਰਾ ਖਿਆਲ ਹੈ ਕਿ 2 ਮਾਰਚ ਨੂੰ ਇਹਦੀ ਮੀਟਿੰਗ ਬੁਲਾਈ ਜਾ ਰਹੀ ਹੈ। ਹਜੇ ਤੱਕ ਕਲੀਅਰ ਤਾਂ ਨਹੀਂ ਹੈ, ਲੇਕਿਨ ਇੱਕ ਆ ਰਹੀਆਂ ਸਰਗੋਸ਼ੀਆਂ ਜੀ ਕਿ ਮਤਲਬ 2 ਮਾਰਚ ਨੂੰ ਇੱਕ ਮੀਟਿੰਗ ਹੋ ਸਕਦੀ ਹੈ ਦੋਨੋਂ ਫੋਰਮਾਂ ਦੀ। ਦੂਜੀ ਗੱਲ ਜਿਹੜੀ ਸੀਗੀ ਉਹ ਸੀਗੀ ਇਹਦੇ ਉੱਤੇ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਗਿਆ ਹੋਇਆ। ਹਾਈ ਕੋਰਟ 'ਚ ਕੱਲ ਬੜਾ ਦਿਲਚਸਪ ਸੀ ਜਿਹੜੀ ਸੁਣਵਾਈ ਹੋਈ ਹੈ। ਕਾਰਜਕਾਰੀ ਜਿਹੜੇ ਚੀਫ ਜਸਟਿਸ ਹੈਗੇ ਆ ਸੰਧਾਵਾਲੀਆ ਸਾਹਿਬ, ਉਹਨਾਂ ਨੇ ਬਹੁਤ ਤਲਖ ਟਿੱਪਣੀਆਂ ਵੀ ਕੀਤੀਆਂ ਨੇ ਤਿੰਨਾਂ ਸਰਕਾਰਾਂ ਦੇ ਉੱਤੇ। ਪਹਿਲ ਹਰਿਆਣਾ ਸਰਕਾਰ ਨੂੰ ਤਾਂ ਉਹਨਾਂ ਨੇ ਇਹ ਕਿਹਾ ਵੀ ਕੀ ਇਹ ਅੱਤਵਾਦੀ ਨੇ, ਜੇ ਤੁਸੀਂ ਇਸ ਤਰ੍ਹਾਂ ਗੋਲੀਆਂ ਉਹਨਾਂ ਦੇ ਉੱਤੇ ਚਲਾ ਰਹੇ ਹੋ, ਕੀ ਮਤਲਬ ਕਿ ਇਹ ਮਤਲਬ ਅੰਦੋਲਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਤੁਸੀਂ ਕਿਵੇਂ ਉਹਨਾਂ ਤੇ ਅੱਤਵਾਦੀਆਂ ਵਾਂਗੂ ਗੋਲੀਆਂ ਚਲਾਈ ਜਾ ਰਹੇ ਹੋ। ਇਹ ਗੱਲ ਉਹਨਾਂ ਨੇ ਕੀਤੀ ਤਾਂ ਉਸ ਤੇ ਜਵਾਬ ਵੀ ਮੰਗਿਆ ਤੇ ਉਹਨਾਂ ਨੇ ਕਿਹਾ ਕਿ ਅਗਲੀ ਪੇਸ਼ੀ ਤੇ ਇਹਦਾ ਸਾਰਾ ਮੇਰੇ ਕੋਲੇ ਜਵਾਬ ਦਿਓ ਤੇ ਅਸੀਂ ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗੇ। ਦੂਸਰਾ ਉਹਨਾਂ ਨੇ ਫਾਰਮਰਸ ਨੂੰ ਵੀ ਕਿਹਾ ਵੀ ਕੀ ਤੁਸੀਂ ਹਰ ਵਾਰੀ ਮਤਲਬ ਇਸ ਤਰ੍ਹਾਂ ਰਸਤੇ ਰੋਕ ਕੇ ਬੈਠ ਜਾਂਦੇ ਹੋ, ਇਹ ਕੋਈ ਚੰਗੀ ਗੱਲ ਨਹੀਂ। ਅਸੀਂ ਜਦੋਂ ਇੱਥੇ ਬੈਠੇ ਸੁਣਵਾਈ ਕਰ ਰਹੇ ਹਾਂ ਤਾਂ ਤੁਸੀਂ ਇਹ ਮਤਲਬ ਜਿਹੜੇ ਵੀ ਤੁਹਾਡੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਤੁਸੀਂ ਹਾਈ ਕੋਰਟ 'ਚ ਜਾਂ ਮਤਲਬ ਹੋਰ ਕੋਰਟਾਂ ਦਾ ਸਹਾਰਾ ਕਿਉਂ ਨਹੀਂ ਲੈਂਦੇ, ਇੱਥੇ ਆਪਣੀ ਗੱਲ ਕਰੋ ਤੇ ਕਾਨੂੰਨੀ ਤਰੀਕੇ ਨਾਲ ਆਪਾਂ ਅੱਗੇ ਵਧੀਏ। ਇੱਕ ਤਾਂ ਇਹ ਉਹਨਾਂ ਨੇ ਕਿਹਾ। ਦੂਜਾ ਪੰਜਾਬ ਸਰਕਾਰ ਨੂੰ ਵੀ ਉਹਨਾਂ ਨੇ ਕਿਹਾ ਕਿ ਇੰਟਰਨੈਟ ਸੇਵਾਵਾਂ ਜਿਹੜੀਆਂ ਤੁਸੀਂ ਬੰਦ ਕੀਤੀਆਂ ਹੋਈਆਂ ਨੇ, ਇਹ ਕੋਈ ਠੀਕ ਕੰਮ ਨਹੀਂ ਹੈਗਾ। ਗਵਰਨਮੈਂਟ ਆਫ ਇੰਡੀਆ ਤੋਂ ਵੀ ਉਹਨਾਂ ਨੇ ਸਵਾਲਾਂ ਦੇ ਜਵਾਬ ਮੰਗੇ ਨੇ ਤੇ ਗਵਰਨਮੈਂਟ ਆਫ ਇੰਡੀਆ ਨੇ ਇੰਨਾ ਕੁ ਕਹਿ ਕੇ ਤਾਂ ਕੰਮ ਚਲਾ ਲਿਆ ਕਿ ਜੀ ਅਸੀਂ ਬਹੁਤ ਸਾਰੀਆਂ ਸਕੀਮਾਂ ਫਾਰਮਰ ਦੇ ਹੱਕ 'ਚ ਕੀਤੀਆਂ ਨੇ, ਅਸੀਂ ਬਹੁਤ ਸਾਰੀਆਂ ਮੰਗਾਂ ਦੇ ਉੱਤੇ ਇਹਨਾਂ ਨਾਲ ਵੈਸੇ ਵੀ ਲਗਾਤਾਰ ਗੱਲਬਾਤ ਕਰ ਰਹੇ ਹਾਂ, ਪਰ ਉਹਨਾਂ ਨੂੰ ਡਿਟੇਲ ਜਵਾਬ ਦੇਣ ਵਾਸਤੇ ਵੀ ਕਿਹਾ। ਸੋ ਇੱਕ ਟੋਟਲ ਜਿਹੜਾ ਪੈਕੇਜ ਆ ਕੱਲ ਆਇਆ ਸਾਹਮਣੇ, ਇਸ ਤੋਂ ਇਹ ਤਾਂ ਸੀ ਵੀ ਚਲੋ ਠੀਕ ਹੈ ਵੀ ਸਾਰੀਆਂ ਜਿਹੜੇ ਵਿਰੋਧ ਦਾ ਇੱਕ ਤਰੀਕਾਕਾਰ ਹੁੰਦੇ ਆ, ਉਹ ਹਰ ਵਾਰੀ ਧਰਨੇ ਪ੍ਰਦਰਸ਼ਨ ਜਾਂ ਸੜਕਾਂ ਰੋਕਣੀਆਂ ਜਾਂ ਰੇਲਾਂ ਜਾਮ ਕਰਨੀਆਂ ਇਹੀ ਨਹੀਂ ਹੁੰਦੀਆਂ, ਕਿ ਆਪਾਂ ਨੂੰ ਤਰੀਕੇਕਾਰ ਬਦਲਣੇ ਵੀ ਚਾਹੀਦੇ ਨੇ ਕਿ ਨਹੀਂ। ਸੋ ਮੇਰਾ ਮੰਨਣਾ ਇਹ ਵੀ ਹੈ ਕਿ ਬਹੁਤ ਟਾਈਮ ਹੋ ਗਿਆ ਸਾਨੂੰ ਹੁਣ ਇੱਕੋ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਹੋਏ ਆਪਣੀ ਮੰਗਾਂ ਨੂੰ ਲੈ ਕੇ, ਸਾਨੂੰ ਹੁਣ ਤਰੀਕੇ ਵੀ ਚੇਂਜ ਕਰਨੇ ਚਾਹੀਦੇ ਆ।
ਇਹ ਤਰੀਕਿਆਂ ਨਾਲ ਨਹੀਂ ਚੱਲਿਆ ਜਾ ਸਕਦਾ। ਸਾਨੂੰ ਜੇ ਤੁਹਾਨੂੰ ਲੱਗਦਾ ਹੈ, ਜੇ ਤੁਹਾਨੂੰ ਲੱਗਦਾ ਹੈਗਾ ਜੀ, ਜੇ ਵਿਰੋਧ ਦਾ ਇੱਕ ਲੱਗਦਾ ਹੈ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਜਾਂ ਕਿਸਾਨ ਲੀਡਰਸ ਨੂੰ ਇਸ ਗੱਲ ਦੇ ਉੱਤੇ ਕੰਮ ਕਰਨਾ ਚਾਹੀਦਾ ਹੈ ਕਿ ਉਸ ਜਿਹੜੇ ਵੀ ਪੰਜਾਬ, ਹਰਿਆਣਾ, ਵੈਸਟਰਨ ਯੂਪੀ, ਇਹ ਸਾਰੀਆਂ ਸਟੇਟਾਂ ਜਿੱਥੇ ਵੀ ਉਹਨਾਂ ਦੀ ਚੰਗੀ ਪਕੜ ਹੈਗੀ ਹੈ, ਜਿੱਥੇ ਯੂਨੀਅਨਾਂ ਬਹੁਤ ਮਜ਼ਬੂਤ ਨੇ, ਉੱਥੇ ਘੱਟੋ ਘੱਟ ਫਿਰ ਇਹ ਕਰ ਲੈਣਾ ਚਾਹੀਦਾ ਵੀ ਅਸੀਂ 50% ਆਪਣੇ ਖੇਤ ਖਾਲੀ ਛੱਡ ਰਹੇ ਹਾਂ, ਨਹੀਂ ਅਸੀਂ ਖੇਤੀ ਕਰਾਂਗੇ, ਤਾਂ ਫਿਰ ਚੱਲ ਦੇਖ ਲੈਂਦੇ ਹਾਂ ਵੀ ਫਿਰ ਕੀ ਹੁੰਦਾ ਦੇਸ਼ ਦਾ। ਇਸ ਟਾਈਮ ਇੰਨਾ ਸੰਕਟ ਪਿਆ ਹੋਇਆ ਹੈ, ਤੁਸੀਂ ਦੇਖੋ ਪੂਰੇ ਵਰਲਡ 'ਚ, ਮੈਂ ਇਕੱਲੇ ਇੰਡੀਆ ਦੀ ਗੱਲ ਨਹੀਂ ਕਰ ਰਿਹਾ, ਵਰਲਡ ਓਵਰ ਸੰਕਟ ਹੈ। ਫਾਰਮਰਸ ਹਰ ਜਗ੍ਹਾ ਤੇ ਐਜੀਟੇਸ਼ਨਾਂ ਕਰ ਰਹੇ ਨੇ, ਚਾਹੇ ਉਹ ਸਬਸਿਡੀਆਂ ਬੰਦ ਕਰਨ ਨੂੰ ਲੈ ਕੇ ਕਰ ਰਹੇ ਹੋਣ, ਚਾਹੇ ਕਿਤੇ ਫਸਲਾਂ ਦੀ ਕੀਮਤਾਂ ਨਾ ਮਿਲਣ ਨੂੰ ਲੈ ਕੇ ਕਰ ਰਹੇ ਹੋਣ, ਜਾਂ ਇੱਥੇ ਜਿਵੇਂ MSP ਦੀ ਗੱਲ ਹੈ ਜਾਂ ਇਹਦੇ ਸਮੇਤ ਕੁਝ ਹੋਰ ਗੱਲਾਂ ਨੇ, ਸਭ ਕਿਤੇ ਇਹੀ ਹਾਲ ਹੈ। ਪਰ ਉਹਨਾਂ ਦਾ ਵੀ ਇਹੀ ਹੈ ਕਿ ਅਸੀਂ ਯਾਰ ਫਿਰ ਛੱਡ ਦਿੰਦੇ ਹਾਂ ਖੇਤੀ ਤੇ 50%। ਜਦੋਂ ਇਹ ਗੱਲ ਹੋ ਗਈ ਨਾ ਰੰਧਾਵਾ ਸਾਹਿਬ, ਤੁਸੀਂ ਦੇਖਿਓ ਕਿ ਕਿੰਨਾ ਵੱਡਾ ਸੰਕਟ ਸਾਡੇ ਸਾਹਮਣੇ ਖੜਾ ਹੋ ਜਾਣਾ। ਮੈਂ ਇਸ ਗੱਲ ਨੂੰ ਕਹਿ ਰਿਹਾ ਵੀ ਇਹ ਤਰੀਕੇ ਬਦਲਣੇ ਚਾਹੀਦੇ।
ਇੰਦਰਪ੍ਰੀਤ ਜੀ, ਮੈਂ ਪਿੰਡ ਤੋਂ ਆਉਂਦਾ ਹੈ, ਜ਼ਮੀਨ ਖਾਲੀ ਨਹੀਂ ਛੱਡ ਸਕਦਾ ਕਿਸਾਨ। ਕਿਸਾਨ ਨੇ ਇੱਕ ਤੋਂ ਵੱਧ ਥਾਵਾਂ ਤੋਂ ਪਹਿਲਾਂ ਪੈਸੇ ਫੜੇ ਹੁੰਦੇ ਆ। ਜੇਕਰ ਉਹ ਦੁੱਧ ਪਾਉਂਦਾ ਨਾ ਜੀ, ਜੇ ਉਹ ਸਹਾਇਕ ਧੰਦੇ ਵੀ ਪਾਲਦਾ ਤੇ ਉਹ ਪਹਿਲਾਂ ਹੀ ਡੇਅਰੀ ਤੋਂ ਪੈਸੇ ਲੈ ਲੈਂਦਾ। ਉਹ ਇੱਕ ਦਿਨ ਲਈ ਦੁੱਧ ਪਾਉਣਾ ਨਹੀਂ ਛੱਡ ਸਕਦਾ, ਉਹ ਇੱਕ 6 ਮਹੀਨੇ ਲਈ ਖੇਤ ਖਾਲੀ ਨਹੀਂ ਰੱਖ ਸਕਦਾ। ਉਹ ਧਨਾਢ ਨਹੀਂ ਆ। ਸਾਡੇ ਕੋਲ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਛੋਟੀ ਕਿਸਾਨੀ ਹੈ, ਇਹ ਸੰਭਵ ਨਹੀਂ ਹੈ। ਦੂਜੀ ਗੱਲ, ਹੁਣ ਤੱਕ ਕਿਸੇ ਵੀ ਸਰਕਾਰ ਨੇ ਕਦੇ ਅੰਦੋਲਨ ਤੋਂ ਬਿਨਾਂ ਕੁਝ ਨਹੀਂ ਦਿੱਤਾ।
ਮੇਰੇ ਖਿਆਲ ਨਾਲ ਹਾਈ ਕੋਰਟ ਦੇ ਵਿੱਚ ਜਦ ਕੱਲ ਇਸ ਮੁੱਦੇ ਦੇ ਉੱਤੇ ਸੁਣਵਾਈ ਚੱਲ ਰਹੀ ਸੀ ਤੇ ਹਾਈ ਕੋਰਟ ਨੇ ਸ਼ੁਭਕਰਨ ਦੇ ਪੋਸਟਮਾਰਟਮ ਨੂੰ ਲੈ ਕੇ ਵੀ ਕੋਈ ਸਵਾਲ ਕੀਤੇ ਕਿ ਵੀ ਇੰਨੀ ਦੇਰ ਕਿਉਂ ਲਾਈ, ਯਾਨੀ ਇੱਕ ਹਫ਼ਤੇ ਤੋਂ ਵੱਧ ਤੁਸੀਂ ਟਾਈਮ ਲਾਇਆ ਪੋਸਟਮਾਰਟਮ ਵਾਸਤੇ। ਜ਼ੀਰੋ FIR ਦਾ ਵੀ ਜ਼ਿਕਰ ਹੋਇਆ। ਉਸ ਤੋਂ ਇਲਾਵਾ ਇਹ ਵੀ ਪੁੱਛਿਆ ਗਿਆ ਕਿ ਇਹ ਨੈਚੁਰਲ ਡੈਥ ਸੀ ਜਾਂ ਫਿਰ ਕਿਸੇ ਗੋਲੀ ਲੱਗਣ ਨਾਲ ਡੈਥ ਹੋਈ ਸੀ। ਯਾਨੀ ਇਹ ਸਵਾਲ ਖੜੇ ਕਰਨਾ ਹਾਈ ਕੋਰਟ ਦਾ ਇਹ ਬਹੁਤ ਇੰਪੋਰਟੈਂਸ ਰੱਖਦਾ ਹੈ, ਕਾਰਨ ਕਿ ਜੇ ਤੁਸੀਂ ਇੱਕ ਹਫ਼ਤੇ ਤੱਕ ਕਿਸੇ ਦੀ ਨੈਚੁਰਲ ਡੈਥ ਨਾ ਹੋਣ ਦੇ ਬਾਵਜੂਦ ਉਹਦਾ ਪੋਸਟਮਾਰਟਮ ਨਹੀਂ ਕਰ ਪਾਉਂਦੇ ਤੇ ਸਵਾਲ ਤੇ ਉੱਠਦੇ ਨੇ।